ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਆਪਣੇ ਚੈਨਲ ਤੇ ਦੇਖ ਰਹੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਦੇਖ ਰਹੇ ਨੇ, ਉਹ ਆਪਣੇ ਪੇਜ ਨੂੰ ਫੋਲੋ ਕਰ ਲਿਓ। ਸੋ ਅੱਜ ਆਪਾਂ ਅਠਾਰਾਂ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, ਅਠਾਰਾਂ ਮਾਰਚ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਸੋ ਬਹੁਤ ਵੀਰਾਂ ਦੀ ਡਿਮਾਂਡ ਰਹਿੰਦੀ ਹੈ ਵੀ ਆਪਾਂ ਨੂੰ ਚੰਗੀ ਬਰੀਡ ਵਾਲੀ ਜਰਸੀ ਚਾਹੀਦੀ ਹੈ ਦੰਦਾਂ ਦੇ ਵਿੱਚ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ ਕਿ ਤਾਜ਼ੀ ਸੂਈ ਅੱਜ ਅਠਾਰਾਂ ਤਰੀਕ ਨੂੰ ਇਹ ਵੱਛੀ ਸੂਈ ਆ ਤੇ ਮਗਰ ਇਹਦੇ ਮੇਲ ਕਾਫ ਆ ਤੇ ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਜੇਰ ਪ੍ਰੋਪਰ ਪੈ ਚੁੱਕੀ ਆ, ਜੇਰ ਆਪਣੇ ਘਰੇ ਪਈ ਆ। ਸੋ ਪਹਿਲਾ ਸੂਆ ਵੱਛੀ ਆ ਤੇ ਖੀਰੀ ਤੋਂ ਹਜੇ ਦੋ ਦੰਦ ਹੋਈ ਆ ਵੱਛੀ ਦੀ। ਬਰੀਡ ਚੈੱਕ ਕਰਿਓ, ਥਣ ਹੱਥੀ ਚਵਾਈ ਵਾਲਾ ਥਣ ਤੁਸੀਂ ਦੇਖ ਰਹੇ ਹੋ, ਕੱਲਾ ਕੱਲਾ ਨਿਖੜਵਾ ਥਣ ਆ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਪਾਸ ਹੋ ਚੁੱਕੀ ਹੈ ਇਹ। ਸੋ ਬਰੀਡ ਦੇਖੋ ਵੱਛੀ ਦੀ, ਛੋਟਾ ਕੰਨ, ਮੱਥੇ ਟੋਆ, ਮੋਟੀ ਅੱਖ। ਬੱਚਾ ਬਹੁਤ ਚੰਗਾ ਸੀਗਾ, ਬਹੁਤ ਚੰਗਾ ਸੀਮਨ ਭਰਾਇਆ ਹੋਇਆ ਸੀ, ਮੇਲ ਕਾਫ ਦਿੱਤਾ ਗਿਆ, ਤੁਸੀਂ ਦੇਖ ਸਕਦੇ ਹੋ ਬੱਚੇ ਦੀ ਬਰੀਡ ਵੀ। ਸੋ ਇਹ ਮੇਲ ਕਾਫ ਆ ਮਗਰ। ਸੋ ਪਹਿਲਾ ਸੂਆ ਜਰਸੀ, ਖੀਰੀ ਤੋਂ ਹਜੇ ਦੋ ਦੰਦ ਹੋਈ ਆ। ਤੁਹਾਨੂੰ ਦੰਦ ਵੀ ਵੀਡੀਓ ਚੈੱਕ ਕਰਾਵਾਂਗੇ, ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਪਹਿਲਾਂ ਤੋਰ ਕੇ ਦਿਖਾਉਣੇ ਆ। ਤਾਜੀ ਅੱਜ ਅਠਾਰਾਂ ਮਾਰਚ ਨੂੰ ਇਹ ਸੂਈ ਆ ਤੇ ਜੇਰ ਦੀ ਪ੍ਰੋਪਰ ਪੈ ਚੁੱਕੀ ਆ। ਤੋਰ ਕੇ ਦਿਖਾਓ ਬਈ। ਸੋ ਲੇਵੇ ਦੀ ਫਿਟਿੰਗ ਦੇਖੋ ਤੁਸੀਂ, ਪੂਰਾ ਐ ਕੰਪੈਕਟ ਅਡਰ ਆ। ਪਹਿਲਾ ਸੂਆ ਸੂਈ ਆ, ਆਪਾਂ ਤਿੰਨ ਤਿੰਨ ਤੋਂ ਚਾਰ ਕਿਲੋ ਬੌਹਲੀ ਕੱਢੀ ਆ, ਹਜੇ ਬੱਚੇ ਨੂੰ ਪਿਆ ਹੈਗਾ ਤੇ ਸ਼ਾਮ ਦੀ ਚਵਾਈ ਹਜੇ ਹੋਣੀ ਹੈ ਇਹਦੀ। ਸੋ ਦੇਖੋ ਵੱਛੀ ਦੀ ਹਾਈਟ ਲੈਂਥ ਦੇਖੋ, ਬਰੀਡ ਦੇਖੋ, ਬੁਲਬੁਲ ਦਾ ਬੱਚਾ ਹੀ ਆ। ਪਹਿਲਾ ਸੂਆ ਪੰਜਾਬ ਵਾਲੀ ਜਰਸੀ ਆਪਾਂ ਦਿਖਾਤੀ ਤੁਹਾਨੂੰ ਦੰਦਾਂ ਦੇ ਵਿੱਚ। ਹਜੇ ਇਹ ਵੱਛੀ ਖੀਰੀ ਤੋਂ ਦੋ ਦੰਦ ਹੋਈ ਆ। ਸੋ ਉਸ ਹਿਸਾਬ ਨਾਲ ਤੁਸੀਂ ਇਹਦਾ ਹਾਈਟ ਦਾ ਤੇ ਲੈਂਥ ਦਾ ਅੰਦਾਜ਼ਾ ਲਾ ਸਕਦੇ ਹੋ, ਕਿਉਂਕਿ ਦੰਦ ਤੁਹਾਨੂੰ ਵੀਡੀਓ ਚੈੱਕ ਕਰਾਵਾਂਗੇ। ਸੋ ਦੇਖੋ, ਪਹਿਲਾ ਸੂਆ, ਦੋ ਦੰਦ ਵੱਛੀ, ਤਾਜੀ ਸੂਈ, ਜੇਰ ਵਗੈਰਾ ਡਨ ਆ, ਥਣ ਹੱਥੀ ਚੁਆਈ ਵਾਲਾ ਗਾ, ਹਵਾਨਾ ਸੋਹਣਾ ਤਿਆਰ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ, ਸੋਹਣੇ ਹਵਾਨਾ ਤਿਆਰ ਕੀਤਾ ਹੋਇਆ। ਚੰਗੀ ਸੇਵਾ ਦੇ ਨਾਲ ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਪਲੂਣ ਪਾਊਗੀ। ਸੋ ਆਪਾਂ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਵੀਹ ਤੋਂ ਬਾਹਰ ਜਾਊਗੀ, ਕਿਉਂਕਿ ਉਮਰ ਇਹਦੀ ਛੋਟੀ ਆ ਵੱਛੀ ਦੀ, ਬਰੀਡ ਬਹੁਤ ਟੌਪ ਦੀ ਆ। ਸੋ ਅੱਗੇ ਚੰਗੇ ਸੀਮਨ ਭਰਾ ਕੇ ਆਪਾਂ ਚੰਗੀ ਬਰੀਡ ਤੋਂ ਤਿਆਰ ਕਰ ਸਕਦੇ ਹਾਂ। ਸੋ ਪਿਓਰ ਪੰਜਾਬ ਵਾਲੀ ਜਰਸੀ, ਹਵਾ ਲੇਵੇ ਦੀ ਹਵਾਨੇ ਦੀ ਤੁਸੀਂ ਅੱਗੇ ਪਿੱਛੇ ਦਾ ਹਵਾਨਾ ਚੌੜਾਈ ਚੁੜੀ ਦੇਖੋ, ਬਹੁਤ ਸੋਹਣੀ ਚੌੜਾਈ ਆ, ਹੱਥੀ ਚੁਆਈ ਵਾਲਾ ਸੋਹਣਾ ਥਣ ਆ। ਸੋ ਆਪਾਂ ਦੰਦ ਤੁਹਾਨੂੰ ਚੈੱਕ ਕਰਾਉਣੇ ਆ, ਕਿਉਂਕਿ ਜੇ ਆਪਾਂ ਖੀਰੀ ਤੋਂ ਦੋ ਦੰਦ ਕਿਹਾ ਤਾਂ ਦੋ ਦੰਦ ਹੀ ਹੋਈ ਆ ਹਜੇ ਵੱਛੀ। ਤੁਹਾਨੂੰ ਦੰਦ ਚੈੱਕ ਕਰਾਉਣੇ ਆ ਥੋੜ੍ਹੇ, ਹਾਂ ਥੱਲੇ ਇੱਕ ਮਿੰਟ ਖੜ੍ਹ। ਸੋ ਦੇਖੋ, ਬਸ ਦੋ ਮਿੰਟ ਫੜ। ਸੋ ਦੇਖੋ, ਪਿਓਰ ਦੋ ਦੰਦ ਵੱਛੀ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਹਾਂ ਆ ਮਾੜਾ ਜਿਹਾ ਤਾਂ ਨੂੰ ਚੱਕ, ਠੀਕ ਆ। ਸੋ ਦੇਖੋ, ਖੀਰੀ ਤੋਂ ਹਜੇ ਦੋ ਦੰਦ ਹੋਈ ਆ, ਛੱਡ ਦੇ, ਓਕੇ। ਸੋ ਪਿਓਰ ਦੋ ਦੰਦ ਵੱਛੀ, ਤਾਜੀ ਸੂਈ, ਅੱਜ ਅਠਾਰਾਂ ਤਰੀਕ ਨੂੰ ਆਪਾਂ ਵੀਡੀਓ ਕਵਰ ਕਰ ਚੁੱਕੇ ਆ ਆਪਣੇ ਫਾਰਮ ਤੋਂ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ ਜੀ।